ਨਸ਼ਿਆਂ ਨੇ ਜਿੱਥੇ ਪੂਰੇ ਵਿਸ਼ਵ ਵਿੱਚ ਪੈਰ ਪਸਾਰ ਲਏ, ਉੱਥੇ ਹੀ ਇਸ ਦੇ ਵਿਰੁੱਧ ਵਿੱਚ ਕਈ ਧਾਰਮਿਕ, ਰਾਜਸੀ ਅਤੇ ਕਈ ਸਮਾਜਿਕ ਸੇਵਾ ਜਥੇਬੰਦੀਆਂ ਇਸ ਦਾ ਡਟ ਕੇ ਵਿਰੋਧ ਕਰ ਰਹੀਆਂ ਹਨ। ਉੱਥੇ ਹੀ ਅਨੋਖੇ ਤਰੀਕੇ ਨਾਲ ਹਰਿਆਣਾ ਦੇ ਇੱਕ ਨਾਮਵਰ ਪਹਿਲਵਾਨ ਰਵਿੰਦਰ ਤੋਮਰ ਜੀ ਨਿਵੇਕਲੇ ਤਰੀਕੇ ਦੇ ਨਾਲ ਇੱਕ ਬੈਲ ਗੱਡੀ ਨੂੰ ਖੁਦ ਬਲਦ ਦੀ ਜਗ੍ਹਾ ਉਸ ਨੂੰ ਆਪ ਚਲਾ ਕੇ ਪੂਰੇ ਇੰਡੀਆ ਵਿੱਚ ਨਸ਼ਿਆਂ ਵਿਰੁੱਧ ਜਾਗਰੂਕਤਾ ਪੈਦਲ ਰੈਲੀ ਕੱਢ ਰਹੇ ਹਨ। ਇਸ ਮੌਕੇ ਪਹਿਲਵਾਨ ਰਵਿੰਦਰ ਤੋਮਰ ਨੇ ਗੱਲਬਾਤ ਕਰਦੇ ਦੱਸਿਆ ਕਿ ਮੈਂ ਪਹਿਲਾਂ ਪੂਰੇ ਹਰਿਆਣੇ ਦੇ ਵਿੱਚ ਮਾਰਚ ਕੀਤਾ ਹੈ, ਜਿਸ ਦੇ ਉਪਰੰਤ ਮੈਂ ਪਟਿਆਲਾ ਸ਼ਹਿਰ ਦੇ ਰਾਹੀਂ ਦਾਖਲ ਹੋ ਕੇ ਪੂਰੇ ਪੰਜਾਬ ਵਿੱਚ ਇਹ ਮਾਰਚ ਕਰ ਰਿਹਾ ਹਾਂ। ਉਹਨਾਂ ਨੇ ਕਿਹਾ ਕਿ ਅੱਜ ਮੈਂ ਅੰਮ੍ਰਿਤਸਰ ਜ਼ਿਲ੍ਹੇ ਦੇ ਜੀਟੀ ਰੋਡ ਪਿੰਡ ਮਾਨਾਵਾਲਾ ਕਲਾਂ ਨਗਰ ਵਿੱਚ ਪਹੁੰਚਿਆ, ਜਿੱਥੇ ਸ਼ਹੀਦ ਰਾਜਗੁਰੂ ਨਸ਼ਾ ਵਿਰੋਧੀ ਫਰੰਟ ਵੱਲੋਂ ਮੇਰੀ ਰੈਲੀ ਨੂੰ ਜੀ ਆਇਆਂ ਆਖਿਆ ਗਿਆ ਅਤੇ ਸਭ ਤੋਂ ਪਹਿਲਾਂ ਉਹਨਾਂ ਵੱਲੋਂ ਜੂਸ ਪਿਆਇਆ ਗਿਆ ਤੇ ਸਿਰੋਪੇ ਪਾ ਕੇ ਨਿੱਘਾ ਸਵਾਗਤ ਕਰਦਿਆਂ ਮਾਣ ਵਧਾਇਆ ਗਿਆ। ਇਸ ਮੌਕੇ ਸ਼ਹੀਦ ਰਾਜਗੁਰੂ ਨਸ਼ਾ ਵਿਰੋਧੀ ਫਰੰਟ ਦੇ ਪ੍ਰਧਾਨ ਜਸਵੀਰ ਸਿੰਘ ਨੇ ਵੀ ਆਪਣੇ ਵਿਚਾਰ ਸਾਂਝੇ ਕੀਤੇ ਅਤੇ ਇਸ ਮੌਕੇ ਫਰੰਟ ਜਨਰਲ ਸਕੱਤਰ ਭਾਈ ਹਰਜੀਤ ਸਿੰਘ, ਭਾਈ ਲਖਵਿੰਦਰ ਸਿੰਘ ਖਾਲਸਾ ਅਤੇ ਹੋਰ ਆਗੂ ਹਾਜ਼ਰ ਹੋਏ ਸਨ। ਅੰਮ੍ਰਿਤਸਰ ਤੋਂ ਜਸਵੀਰ ਸਿੰਘ ਭੋਲਾ ਦੀ ਖਾਸ ਰਿਪੋਰਟ।
ਹਾਂਜੀ ਖਾਲਸਾ ਜੀ, ਕੀ ਕਹਿਣਾ ਚਾਹੁੰਦੇ ਜੀ, ਅੱਜ ਤੋਮਰ ਜੀ ਆਏ ਨੇ ਤੇ ਨਸ਼ਿਆਂ ਦੇ ਵਿਰੁੱਧ ਜਾਗਰੂਕਤਾ ਲਾਉਣ ਲਈ?
ਸਭ ਤੋਂ ਪਹਿਲਾਂ ਗੁਰੂ ਸਾਹਿਬ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ ਵੀਰ ਜੀ।
ਸਾਡੇ ਵੀਰ ਜੀ ਰਵਿੰਦਰ ਤੋਮਰ ਜੀ ਆਏ ਨੇ, ਸਾਨੂੰ ਬੜੀ ਖੁਸ਼ੀ ਹੈ ਕਿ ਸਾਡੇ ਵੀਰ ਨੂੰ ਜਿਹੜਾ ਲਾਗੇ ਗਵਾਂਢੀ ਮੁ- ਹੈਗੇ ਆ ਵਾ ਹਰਿਆਣਾ, ਉਹਨਾਂ ਨੂੰ ਫਿਕਰ ਆ ਪੰਜਾਬ ਦਾ ਕਿ ਪੰਜਾਬ ਜਿਹੜਾ ਵਾ ਨਸ਼ੇ 'ਚ ਡੁੱਬਦਾ ਜਾ ਰਿਹਾ ਵਾ, ਇਹਨੂੰ ਬਚਾ ਲਈਏ।
ਹਾਂਜੀ।
ਸਾਡੇ ਵੀਰ ਜੀ ਇੰਨੀ ਲੰਬੀ ਯਾਤਰਾ ਕਰਕੇ ਬੈਲ ਗੱਡੀ ਲੈ ਕੇ ਆਏ ਆ, ਇਹ ਦਿਖਾ ਰਹੇ ਆ। ਦੇਖੋ ਨਾ, ਸਹੀ ਪਹਿਲਵਾਨ ਹੈਗੇ ਨੇ।
ਹਾਂਜੀ।
ਇਹ ਦੱਸਦੇ ਨੇ ਕਿ ਨੌਜਵਾਨ ਪੀੜ੍ਹੀ ਨੂੰ ਕਿ ਨਸ਼ੇ ਛੱਡੋ, ਗਰਾਊਂਡਾਂ ਜਾਓ, ਗੇਮਾਂ ਲਾਓ, ਆਪਣੇ ਆਪ ਨੂੰ ਬਚਾਓ, ਨਸ਼ਾ ਜ਼ਿੰਦਗੀ ਖਤਮ ਨਾ ਕਰੋ ਵੀ।
ਹਾਂਜੀ।
ਤੇ ਮੇਰੀ ਪੰਜਾਬ ਦੇ ਲੋਕਾਂ ਨੂੰ, ਭੈਣ ਭਰਾਵਾਂ ਨੂੰ ਇਹ ਅਪੀਲ ਆ, ਮਾਤਾਵਾਂ ਨੂੰ ਇਹ ਅਪੀਲ ਆ ਕਿ ਆਪਣੇ ਬੱਚਿਆਂ ਨੂੰ ਜਿੱਦਾਂ ਹੋ ਸਕਦਾ ਬਚਾਓ ਨਸ਼ਿਆਂ ਦੇ। ਆਹ ਨਸ਼ੇ ਦਾ ਕੋਹੜ ਆ ਨਾ, ਇਹਨੂੰ ਕੱਢੀਏ, ਰਲ ਮਿਲ ਕੇ ਕੱਢੀਏ। ਇੱਕ ਵੀਰ ਏਡੀ ਦੂਰੋਂ ਚੱਲ ਕੇ ਸਾਨੂੰ ਪੰਜਾਬ 'ਚ ਜਾਗਰੂਕਤਾ ਦੇਣ ਆਇਆ ਵਾ ਕਿ ਆਪਣਾ ਪੰਜਾਬ ਬਚਾ ਲਓ, ਆਪਾਂ ਨੂੰ ਇਸ ਵੀਰ ਦਾ ਸਾਥ ਦੇਣਾ ਚਾਹੀਦਾ ਜੀ।
ਹਾਂਜੀ। ਲਖਵਿੰਦਰ ਜੀ, ਅਸੀਂ ਆਮ ਹੀ ਵੇਖਿਆ ਵੀ ਜਦੋਂ ਕੋਈ ਸਿਆਸੀ ਪਾਰਟੀ ਦਾ ਕੋਈ ਪ੍ਰੋਗਰਾਮ ਹੁੰਦਾ ਵਾ ਜਾਂ ਕਿਸੇ ਨੇ ਪਿੱਛੋਂ ਚੰਡੀਗੜ੍ਹ ਤੋਂ ਆਉਣਾ ਹੁੰਦਾ ਵਾ ਤੇ ਇੱਥੇ ਸੈਂਕੜਿਆਂ ਦੇ ਅਹ, ਹਿਸਾਬ ਦੇ ਨਾਲ ਇਕੱਠ ਹੋ ਜਾਂਦਾ ਵਾ। ਤੇ ਕੀ ਅੱਜ ਤੁਸੀਂ ਸੋਚਦੇ ਨਹੀਂ ਆ ਕਿ ਵੇਖੋ ਅਹ, ਨਸ਼ੇ ਦੇ ਸਬੰਧ ਦੇ ਵਿੱਚ ਨਕਸ਼ੇ ਨਸ਼ਾ ਮੁਕਤ ਪੰਜਾਬ ਲਈ ਜਾਗਰੂਕਤਾ ਲੈ ਕੇ ਆਏ ਨੇ ਰਵਿੰਦਰ ਤੋਮਰ ਜੀ, ਤੇ ਅੱਜ ਜੇਕਰ ਆਪਾਂ ਦੇਖੀਏ ਇਕੱਠ ਤੇ ਤੁਹਾਨੂੰ ਤੁਸੀਂ ਖੁਦ ਦੇਖ ਸਕਦੇ ਜੇ ਵੀ ਕਿੰਨਾ ਕੁ ਇਕੱਠ ਅੱਜ ਕ- ਹੋਇਆ, ਇਕੱਤਰ ਹੋਇਆ।
ਦੇਖੋ ਜੀ, ਮੂੰਹ ਤੋਂ ਨਾ ਗੱਲਾਂ ਸੱਚੀਆਂ ਨਿਕਲਦੀਆਂ ਵਾ। ਹੁਣ ਮੈਂ ਕੀ ਦੱਸਾਂ, ਸਰਕਾਰਾਂ ਨੂੰ, ਆਪਣੇ ਪਿੰਡ ਦੇ ਜਿਹੜੇ ਲੀਡਰ ਆ ਉਹਨਾਂ ਨੂੰ ਜਾਂ ਮੋਹਤਬਰ ਜਿਹੜੇ ਆਪਣੇ ਹੈਗੇ ਉਹਨਾਂ ਨਾਲ ਤੁਰਨਾ ਚਾਹੀਦਾ ਕਿ ਇੱਕ ਵੀਰ ਜਿਹੜਾ ਵਾ ਪੈਦਲ ਚੱਲ ਕੇ ਪੰਜਾਬ 'ਚ ਆਏ ਨੇ, ਨਸ਼ੇ ਦੇ ਖਿਲਾਫ ਯਾਤਰਾ ਕੱਢ ਰਹੇ ਨੇ। ਜਦੋਂ ਕਿ ਲੀਡਰ ਨੇ ਆਉਣਾ ਹੁੰਦਾ ਨਾ, ਉਦੋਂ ਫਿਰ ਪੁੱਛਾਂ ਹਿਲਾਉਂਦੇ ਫਿਰਦੇ ਆ, ਇਕੱਠ ਕਰਨੇ, ਲੱਖਾਂ ਦਾ ਇਕੱਠ ਕਰ ਲੈਂਦੇ ਆ, ਪਰ ਸੱਚਾਈ ਵੱਲ ਕੋਈ ਤੁਰ ਕੇ ਨਹੀਂ ਗਾ ਰਾਜੀ ਜੀ।
ਹੂੰ
ਸੱਚਾਈ ਵੱਲ ਕੋਈ ਤੁਰ ਕੇ ਨਹੀਂ ਰਾਜੀ ਹੈਗਾ ਜੀ, ਸੱਚ ਮਗਰ ਤੁਰ ਕੇ ਨਹੀਂ ਰਾਜੀ ਹੈਗਾ।
ਹਾਂਜੀ, ਤੇ ਨੌਜਵਾਨ ਪੀੜ੍ਹੀ ਨੂੰ ਲਖਵਿੰਦਰ ਜੀ ਕੀ ਸੰਦੇਸ਼ ਦੇਣਾ ਚਾਹੁੰਦੇ?
ਮੇਰਾ ਨੌਜਵਾਨ ਪੀੜ੍ਹੀ ਨੂੰ ਇਹੀ ਬੇਨਤੀ ਆ ਕਿ ਵੀਰ ਨਸ਼ੇ ਛੱਡੋ, ਆਪਣੀ ਜ਼ਿੰਦਗੀ ਜਿਹੜੀ ਆ ਐਵੇਂ ਨਸ਼ਿਆਂ ਵਿੱਚ ਨਾ ਤੇ ਬਰਬਾਦ ਕਰੀ ਜਾਓ। ਤੁਹਾਡੀ ਲੋੜ ਆ ਕੌਮ ਨੂੰ, ਤੁਹਾਡੀ ਲੋੜ ਆ ਦੇਸ਼ ਨੂੰ। ਏਦਾਂ ਮਰ ਜਾਓਗੇ ਨਸ਼ੇ ਕਰ ਕਰਕੇ, ਜਿਹੜੇ ਤੁਹਾਡੇ ਮਾਂ ਪਿਓ ਨੇ ਤੁਹਾਡੇ ਵਾਸਤੇ ਸੁਪਨੇ ਵੇਖੇ, ਤੁਹਾਡੇ ਮਾਂ ਪਿਓ ਨੇ ਸੁਪਨੇ ਵੇਖੇ, ਉਹ ਬਿਲਡਿੰਗਾਂ ਉਦਾਂ ਹੀ ਪਈਆਂ ਰਹਿ ਜਾਣੀਆਂ, ਉਹਨਾਂ 'ਚ ਕਬੂਤਰ ਬੋਲਣੇ ਆ। ਮੇਰੇ ਵੀਰ, ਨਸ਼ਿਆਂ 'ਚ ਆਪਣੀ ਜ਼ਿੰਦਗੀ ਨਾ ਖਰਾਬ ਕਰੋ, ਆਪਣੇ ਆਪ ਨੂੰ ਬਚਾ ਲਓ। ਜਿਹੜੇ ਭੈਣ ਭਰਾ ਜਾਗਰੂਕ ਨਹੀਂ ਹੱਲੇ ਹੋਏ ਵੀ, ਉਹਨਾਂ ਨੂੰ ਬੇਨਤੀ ਆ ਜਾਗਰੂਕ ਹੋ, ਤੇ ਜਿਹੜੇ ਲੀਡਰ ਇਹੋ ਜਿਹੇ ਹੈਗੇ ਆ ਜਿਹੜੇ ਇਸ ਪਾਸੇ ਖਿਆਲ ਨਹੀਂ ਦੇਂਦੇ, ਉਹਨਾਂ ਦਾ ਖਹਿੜਾ ਛੱਡੋ।
ਧੰਨਵਾਦ। ਸਰਦਾਰ ਜਸਬੀਰ ਸਿੰਘ ਜੀ, ਅੱਜ ਰਵਿੰਦਰ ਤੋਮਰ ਜੀ ਨਸ਼ਿਆਂ ਨੂੰ ਦੇ ਸੰਬੰਧ ਦੇ ਵਿੱਚ ਬੱਚਿਆਂ ਨੂੰ, ਪੰਜਾਬ ਦੇ ਲੋਕਾਂ ਨੂੰ ਨਸ਼ੇ ਤੋਂ ਮੁਕਤ ਕਰਾਉਣ ਲਈ, ਉਹਨਾਂ ਨੂੰ ਜਾਗਰੂਕਤਾ, ਉਹਨਾਂ ਦੇ ਵਿੱਚ ਜਾਗਰੂਕਤਾ ਲਿਆਉਣ ਲਈ ਅੱਜ ਬੈਲ ਗੱਡੀ ਲੈ ਕੇ ਅਤੇ ਜਿੱਥੇ ਬੈਲ ਜ ਗੱਡੀ ਦੀ ਜਗ੍ਹਾ ਦੇ ਉੱਪਰ ਅਸੀਂ ਜਾਨਵਰਾਂ ਦੇ ਬਲ ਦਾ ਪ੍ਰਯੋਗ ਕਰਦੇ ਹਾਂ, ਉੱਥੇ ਉਹ ਅੱਜ ਖੁਦ ਆਪ ਉਹਦਾ ਉਹਨੂੰ ਬੈਲ ਨੂੰ ਚਲਾ ਕੇ ਲਿਆਏ ਨੇ। ਤੁਸੀਂ ਸਾਨੂੰ ਇੱਕ ਜਾਣਕਾਰੀ ਦਿਓ ਵੀ ਉਹਨਾਂ ਨੇ ਇਹ ਉਪਰਾਲਾ ਕੀਤਾ ਤੇ ਇਹ ਉਪਰਾਲੇ ਦਾ ਉਪਰਾਲਾ ਦਾ ਕੀ ਮਤਲਬ ਸੰਦੇਸ਼ ਹੈ?
ਇਹਦਾ ਤੇ ਵੈਸੇ ਤੇ ਸਹੀ ਉੱਤਰ ਤੇ ਤੋਮਰ ਸਾਹਿਬ ਦੇ ਸਕਦੇ ਆ, ਪਰ ਜੋ ਮੈਂ ਮਹਿਸੂਸ ਕਰ ਰਿਹਾ ਤੋਮਰ ਸਾਹਿਬ ਵੱਲ ਵੇਖ ਕੇ, ਤੇ ਤੋਮਰ ਸਾਹਿਬ ਸਾਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਆ ਕਿ ਸਾਡੇ 'ਚ ਇੰਨਾ ਬਲ ਸੀਗਾ ਕਿ ਅਸੀਂ ਇੰਨੇ ਬਲਵਾਨ ਸੀਗੇ, ਤੇ ਅੱਜ ਸਾਡੇ ਹਾਲਾਤ ਕੀ ਹੋ ਗਏ, ਅੱਜ ਦੇ ਬੱਚੇ ਇੱਕ ਸਾਈਕਲ ਵੀ ਨਹੀਂ ਚਲਾ ਸਕਦੇ।
ਹੂੰ
ਸੋ ਇਹ ਸਾਰਾ ਕੁਝ ਜੋ ਸਾਡੇ ਨਾਲ ਵਾਪਰਿਆ, ਉਹ ਵਾਪਰਨ ਦਾ ਮੁੱਢਲਾ ਕਾਰਨ ਨਸ਼ਾ ਆ, ਜਿਸ ਨੂੰ ਮੁੱਖ ਮਕਸਦ ਲੈ ਕੇ ਤੋਮਰ ਸਾਹਿਬ ਹਰਿਆਣੇ ਤੋਂ, ਜੀਂਦ ਤੋਂ ਤੁਰੇ ਆ।
ਹਾਂਜੀ ਹਾਂਜੀ
ਔਰ ਅੱਜ ਸਾਨੂੰ ਪੰਜਾਬ ਵਾਲਿਆਂ ਨੂੰ ਇਹ ਗੱਲ ਸੋਚਣ ਤੇ ਮਜਬੂਰ ਕਰਤਾ ਕਿ ਸਾਡੇ ਗਵਾਂਢੀ, ਸਾਡੇ ਗਵਾਂਢੀ ਸਾਡੇ ਚੋਂ ਹੀ ਸਾਡੇ ਭਰਾ, ਜਿਹੜਾ ਸਾਡਾ ਦੇਸ਼ ਆ, ਪ੍ਰਦੇਸ਼ ਆ, ਉੱਥੋਂ ਪਹਿਲਵਾਨ ਸਾਹਿਬ ਆਏ ਆ ਸਾਨੂੰ ਸੁਨੇਹਾ ਦੇਣ ਵਾਸਤੇ ਵੀ ਤੁਹਾਡੇ ਪੰਜਾਬ ਦਾ ਵੀ ਸਾਨੂੰ ਫਿਕਰ ਆ।
ਹੂੰ
ਸੋ ਸਾਨੂੰ ਵੀ ਫਿਕਰ ਕਰਨਾ ਚਾਹੀਦਾ, ਨਾਲ ਦੇ ਨਾਲ ਬੱਚਿਆਂ ਨੂੰ, ਸਾਡੇ ਨੌਜਵਾਨਾਂ ਨੂੰ ਸੋਚਣਾ ਚਾਹੀਦਾ ਕਿ ਆਪਾਂ ਨਸ਼ੇ ਨਸ਼ੇ ਤੋਂ ਬਚੀਏ।
ਹਾਂਜੀ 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 ਵੀਰ ਜੀ, ਵੀਰ ਜੀ, ਜੇਕਰ ਸੋਚਿਆ ਜਾਵੇ ਤੇ ਸਿਆਸੀ ਪਾਰਟੀਆਂ ਨੂੰ ਇਹਨਾਂ ਦੇ ਆਪਣਾ ਹੱਕ ਦੇ ਵਿੱਚ ਉਤਰਨਾ ਚਾਹੀਦਾ ਸੀ ਕਿ ਨਹੀਂ?
ਬਿਲਕੁਲ ਉਤਰਨਾ ਚਾਹੀਦਾ। ਸਿਆਸੀ ਪਾਰਟੀਆਂ ਨੂੰ ਇਹਨਾਂ ਦਾ ਸਾਥ ਦੇਣਾ ਚਾਹੀਦਾ, ਔਰ ਸਿਆਸੀ ਪਾਰਟੀਆਂ ਨੂੰ ਨਹੀਂ, ਸਾਰੇ ਪੰਜਾਬੀਆਂ ਨੂੰ, ਸਾਰੇ ਧਰਮਾਂ ਦੇ ਲੋਕਾਂ ਨੂੰ, ਪ੍ਰਸ਼ਾਸਨ ਨੂੰ, ਸਾਰਿਆਂ ਨੂੰ ਸਾਥ ਦੇਣਾ ਚਾਹੀਦਾ।
ਹਾਂਜੀ, ਤੇ ਅੱਜ ਦੀ ਨੌਜਵਾਨ ਪੜ੍ਹੀ ਪੀੜ੍ਹੀ ਨੂੰ ਕੀ ਸੰਦੇਸ਼ ਦੇ ਦੇਣਾ ਚਾਹੁੰਦੇ ਜੀ?
ਨੌਜਵਾਨ ਪੀੜ੍ਹੀ ਦੀ ਸਭ ਤੋਂ ਸੰਦੇਸ਼ ਇੱਕੋ ਹੀ ਆ ਸਾਡੇ ਵਾਸਤੇ ਕਿ ਬੱਚਿਓ, ਨਸ਼ਾ ਛੱਡੋ, ਆਪਣੇ ਜੀਵਨ ਨਾਲ ਪਿਆਰ ਕਰੋ। ਮੈਂ ਜਿਵੇਂ ਬੇਨਤੀ ਕੀਤੀ ਆ ਕਿ ਜੇ ਮਰਨ ਦਾ ਐਡਾ ਸ਼ੌਂਕ ਆ ਤੇ ਬਾਰਡਰਾਂ ਤੇ ਜਾ ਕੇ ਸ਼ਹੀਦ ਹੋਈਏ, ਆਪਣੀ ਕੌਮਾਂ ਲਈ ਸ਼ਹੀਦ ਹੋਈਏ, ਆਪਣੇ ਦੇਸ਼ਾਂ ਲਈ ਸ਼ਹੀਦ ਹੋਈਏ, ਨਾ ਕਿ ਇਸ ਤਰ੍ਹਾਂ ਰੁਲ ਰੁਲ ਕੇ ਸ਼ਹੀਦ ਹੋਈਏ।
ਹੂੰ।
ਬਹੁਤ ਤਰਸ ਆਉਂਦਾ ਇਹਨਾਂ ਤੇ। ਨਸ਼ੇ ਛੱਡ ਕੇ ਕਿਰਪਾ ਕਰਕੇ ਆਓ, ਗਰਾਊਂਡਾਂ 'ਚ ਆਓ, ਆਪਣੇ ਪਹਿਲਵਾਨ ਸਾਹਿਬ ਵੱਲ ਵੇਖੋ। ਇਸ ਤਰ੍ਹਾਂ ਡੌਲੇ ਸਾਡੇ ਪੰਜਾਬੀਆਂ ਦੇ ਹੋਣ ਤੇ ਮਾਣ ਜੋ ਪੰਜਾਬੀਆਂ ਦਾ ਸੀ ਉਹਨੂੰ ਬਰਕਰਾਰ ਰੱਖੋ।